ਅੱਜ ਜ਼ਿਲ੍ਹਾ ਮੋਗਾ ਦੇ ਜ਼ੋਨ ਫਤਿਹਗੜ੍ਹ ਪੰਜਤੂਰ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਇਹ ਪੁਤਲਾ ਇਸ ਕਰਕੇ ਫੂਕ ਰਹੇ ਆ ਵੀ ਜੋ ਮਜੀਠਾ ਰੈਲੀ ਵਿੱਚ ਸ਼ਾਂਤਮਈ ਤਰੀਕੇ ਨਾਲ ਭਗਵੰਤ ਮਾਨ ਤੋਂ ਸਵਾਲ ਪੁੱਛੇ ਜਾਣੇ ਸੀਗੇ, ਪਰ ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਇਹਨਾਂ ਨੇ ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕੀਤਾ, ਸਰਵਣ ਸਿੰਘ ਪੰਧੇਰ ਨਾਲ ਪੰਦਰਾਂ ਹੋਰ ਕਿਸਾਨ ਆਗੂਆਂ ਨੂੰ ਸੋਲਾਂ ਦੀ ਰਾਤ। ਤੇ ਕੱਲ ਇਸੇ ਰੋਸ ਵਜੋਂ ਪੂਰੇ ਪੰਜਾਬ ਭਰ ਵਿੱਚ ਰੋਡ ਜਾਮ ਕੀਤੇ ਗਏ ਤੇ ਜਿੱਥੇ ਕਿ ਗੰਦੀ ਕਰਤੂਤ ਕੀਤੀ ਗਈ ਪੰਜਾਬ ਸਰਕਾਰ ਵੱਲੋਂ। ਜ਼ਿਲ੍ਹਾ ਸੰਗਰੂਰ ਦੇ ਲੌਂਗੋਵਾਲ ਬੀਕੇਯੂ ਏਕਤਾ ਆਜ਼ਾਦ ਦੇ ਆਗੂਆਂ ਵੱਲੋਂ ਉੱਥੇ ਧਰਨਾ ਦਿੱਤਾ ਗਿਆ ਤੇ ਧਰਨੇ ਦੀ ਸਮਾਪਤੀ ਦੌਰਾਨ ਪੁਲਿਸ ਵੱਲੋਂ ਲਾਠੀਚਾਰਜ ਕਰਕੇ ਬੀਕੇਯੂ ਏਕਤਾ ਦੇ ਪ੍ਰਧਾਨ ਜਸਵਿੰਦਰ ਸਿੰਘ ਲੌਂਗੋਵਾਲ, ਦਿਲਬਾਗ ਸਿੰਘ ਹਰੀਗੜ੍ਹ ਤੇ ਨਾਲ ਚਾਲੀ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਥਾਣੇ ਪਹੁੰਚਾਇਆ ਗਿਆ ਤੇ ਅੱਜ ਪਤਾ ਲੱਗਾ ਹੈ ਵੀ ਉਹਨਾਂ ਦੋਨਾਂ ਆਗੂਆਂ ਨੂੰ ਜੇਲ੍ਹ ਭੇਜਿਆ ਗਿਆ ਹੈ। ਇਸੇ ਰੋਸ ਵਜੋਂ ਅੱਜ ਪੂਰੇ ਪੰਜਾਬ ਭਰ ਵਿੱਚ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਉੱਤੇ ਜ਼ੋਨ ਪੱਧਰੀ ਭਗਵੰਤ ਮਾਨ ਦੇ ਤੇ ਪੁਲਿਸ ਪ੍ਰਸ਼ਾਸਨ ਦੇ ਪੁਤਲੇ ਫੂਕੇ ਜਾ ਰਹੇ ਨੇ। ਜਿੰਨਾ ਟਾਈਮ ਇਹ ਕਿਸਾਨ ਆਗੂਆਂ ਨੂੰ ਰਿਹਾ ਨਹੀਂ ਕਰਦੇ ਤੇ ਕੱਲ ਨੂੰ ਵੱਡੀ ਪੱਧਰ ਤੇ ਅੰਮ੍ਰਿਤਸਰ ਤੇ ਸੰਗਰੂਰ ਐਸਐਸਪੀ ਦਫ਼ਤਰ ਦਾ ਘਿਰਾਓ ਕੀਤਾ ਜਾਏਗਾ। ਜੇਕਰ ਇਹਨਾਂ ਫਿਰ ਵੀ ਕਿਸਾਨ ਆਗੂਆਂ ਨੂੰ ਉੱਤੇ ਨਾਲ ਜੋ ਮੰਨੀਆਂ ਹੋਈਆਂ ਮੰਗਾਂ ਨਾ ਮੰਨੀਆਂ ਤੇ ਕਿਸਾਨ ਆਗੂਆਂ ਨੂੰ ਰਿਹਾ ਨਾ ਕੀਤਾ, ਤਾਂ ਤਿੱਖਾ ਐਕਸ਼ਨ ਪੂਰੇ ਪੰਜਾਬ ਭਰ ਦੇ ਐਸਐਸਪੀ ਦਫ਼ਤਰਾਂ ਦਾ ਘਿਰਾਓ ਕੀਤਾ ਜਾਵੇਗਾ। ਸੋ ਅੱਜ ਅਸੀਂ ਜ਼ੋਨ ਫਤਿਹਗੜ੍ਹ ਪੰਜਤੂਰ ਦੇ ਵਿੱਚ ਪੰਜਾਬ ਸਰਕਾਰ ਦਾ ਪੁਤਲਾ ਫੂਕ ਰਹੇ ਹਾਂ। ਵੱਡੀ ਗਿਣਤੀ 'ਚ ਕਿਸਾਨ, ਮਜ਼ਦੂਰ, ਨੌਜਵਾਨ ਪਹੁੰਚੇ ਨੇ। ਸੋ ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪਿੱਛੇ ਹੋ ਜਾਓ, ਪਿੱਛੇ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗ੍ਰਿਫਤਾਰ ਕੀਤੇ ਕਿਸਾਨ ਆਗੂ ਰਿਹਾ ਕਰੋ! ਗ੍ਰਿਫਤਾਰ ਕੀਤੇ ਕਿਸਾਨ ਆਗੂ ਰਿਹਾ ਕਰਵਾ ਕੇ ਰਹਾਂਗੇ। ਲੌਂਗੋਵਾਲ ਤੇ ਕੀਤਾ ਅਤਿਆਚਾਰ ਨਹੀਂ ਜਰਾਂਗੇ, ਨਹੀਂ ਜਰਾਂਗੇ, ਨਹੀਂ ਜਰਾਂਗੇ। ਬੀਕੇਯੂ ਏਕਤਾ ਦੇ ਕਿਸਾਨ ਆਗੂ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਕਿ ਕਿਸਾਨ ਮਜ਼ਦੂਰ ਮੋਰਚੇ ਦੇ ਗ੍ਰਿਫਤਾਰ ਕੀਤੇ ਕਿਸਾਨ ਆਗੂ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਪੰਜਾਬ ਸਰਕਾਰ ਦਾ ਰਹੇ ਹੀ ਕੱਖ ਨਾ, ਰਹੇ ਹੀ ਕੱਖ ਨਾ, ਰਹੇ ਹੀ ਕੱਖ ਨਾ। ਗ੍ਰਿਫਤਾਰ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕਿਸਾਨ ਆਗੂਆਂ ਨੂੰ ਗ੍ਰਿਫਤਾਰ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਓਏ ਇੱਕ ਮਿੰਟ, ਅੱਗ ਲਾਓ ਫੋਟੋ। ਓ ਵੀਰੇ, ਇੱਕ ਮਿੰਟ, ਐਂ ਖੜੇ ਰਹੇ ਸਾਰੇ। ਆ ਅੱਗ ਲਾਈ ਬਸ, ਕੱਟ ਦੋ ਵੀਡੀਓ।
ਅੱਗ ਲਾਵੀਂ ਅੱਗ।